ਹਰਿਆਣਾ 'ਚ ਨਿਆਂ ਅਤੇ ਉੱਨੀ ਸੌ ਚੁਰਾਸੀ ਦੇ ਪੀੜਤਾਂ ਦੀ ਲੰਬੀ ਲੜਾਈ। ਸਤਿ ਸ੍ਰੀ ਅਕਾਲ, ਮੈਂ ਗੁਰਨਾਮ ਸਿੰਘ ਚੌਹਾਨ, Roohan Da Mel channel ਦੇਖਣ ਵਾਲਿਆਂ ਨੂੰ ਤੇ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀਓ। ਅੱਜ ਅਸੀਂ ਆਪ ਦੀ ਅਦਾਲਤ ਵਿੱਚ ਗੁੜਗਾਉਂ ਅਤੇ ਪਟੌਦੀ 'ਚ ਸੰਤਾਲੀ ਸਿੱਖਾਂ ਦੇ ਨਿਆਂ ਲਈ ਚੱਲ ਰਹੇ ਕੇਸ ਦੀ ਪੰਜ ਅਗਸਤ ਨੂੰ ਹੋਣ ਵਾਲੀ ਪੇਸ਼ੀ ਦੇ ਸਬੰਧ ਵਿੱਚ ਕੁਝ ਵਿਚਾਰ ਚਰਚਾ ਪੇਸ਼ ਕਰਾਂਗੇ। ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਹਰਿਆਣਾ ਵਿੱਚ ਭੜਕੀ ਭੀੜ ਨੇ ਦੋ ਸੌ ਸਤਾਨਵੇਂ ਸਿੱਖਾਂ ਦੇ ਘਰਾਂ ਨੂੰ ਅੱਗ ਲਾ ਕੇ ਸਾੜ ਦਿੱਤਾ। ਗੁੜਗਾਉਂ ਅਤੇ ਪਟੌਦੀ ਵਿੱਚ ਸੰਤਾਲੀ ਸਿੱਖ ਬੇਰਹਿਮੀ ਨਾਲ ਮਾਰੇ ਗਏ। ਇਹ ਸੰਘਰਸ਼ ਨਾ ਸਿਰਫ ਇੱਕ ਸਮਾਜਿਕ ਅਤੇ ਅਧਿਕਾਰਿਕ ਘਟਨਾਵਾਂ ਹਨ, ਬਲਕਿ ਸਿੱਖਾਂ ਦੇ ਖਿਲਾਫ ਹੋਏ ਬੇਇਨਸਾਫੀ ਅਤੇ ਨਫ਼ਰਤ ਦੀ ਇੱਕ ਵੱਡੀ ਸਾਜ਼ਿਸ਼ ਸੀ। ਹਰਿਆਣਾ ਦੀਆਂ ਸੜਕਾਂ ਤੇ ਤੁਰਦੇ ਲੋਕਾਂ ਦੀ ਹੌਲੀ ਗਤੀ, ਸ਼ਾਂਤਮਈ ਪਿੰਡ ਦੀਆਂ ਤਸਵੀਰਾਂ ਜੋ ਤਬਾਹੀ ਦੇ ਦ੍ਰਿਸ਼ ਵਿੱਚ ਬਦਲ ਰਹੀਆਂ ਹਨ। ਗੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਦੇ ਪ੍ਰਧਾਨ ਭਾਈ ਦਰਸ਼ਨ ਸਿੰਘ ਘੋਲੀਆ ਨੇ ਵਚਨ ਲਿਆ ਕਿ ਉਹ ਇਨਸਾਫ ਦੇ ਲਈ ਲੜਨਗੇ। ਇਸ ਲੜਾਈ ਵਿੱਚ ਨਾ ਸਿਰਫ ਸਿੱਖ ਭਾਈਚਾਰੇ ਦੇ ਇਨਸਾਫ ਦੀ ਕੋਸ਼ਿਸ਼ ਹੋ ਰਹੀ ਹੈ, ਬਲਕਿ ਇਹ ਇੱਕ ਵੱਡੀ ਸਮਾਜਿਕ ਪ੍ਰੇਰਣਾ ਬਣ ਗਈ ਹੈ। ਭਾਈ ਘੋਲੀਆ ਦੀ ਅਗਵਾਈ ਵਿੱਚ ਸਿੱਖ ਇਨਸਾਫ ਕਮੇਟੀ ਨੇ ਨਵੀਂ ਦਿਸ਼ਾ ਅਤੇ ਤਾਕਤ ਦਿੱਤੀ ਹੈ, ਜਿਸ ਵਿੱਚ ਸਮਾਜਿਕ ਅਤੇ ਸਿਆਸੀ ਨਿਆਇਕਤਾ ਦੇ ਖਿਲਾਫ ਸਿੱਖ ਭਾਈਚਾਰੇ ਦੀ ਆਵਾਜ਼ ਸੁਣੀ ਜਾ ਰਹੀ ਹੈ। ਇਹ ਕਮੇਟੀ ਮਨੁੱਖੀ ਹੱਕਾਂ ਦੀ ਲੜਾਈ ਦੇ ਦ੍ਰਿਸ਼ਟੀਕੋਣ ਨਾਲ ਕੰਮ ਕਰ ਰਹੀ ਹੈ। ਭਾਈ ਘੋਲੀਆ ਅਦਾਲਤ ਦੇ ਸਾਹਮਣੇ ਖੜੇ ਦਿਖਾਈ ਦੇ ਰਹੇ ਹਨ। ਗੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਦਾਇਰ ਕਰਨ ਦਾ ਕਦਮ ਚੁੱਕਿਆ, ਜਿਸ ਦੇ ਅਧੀਨ ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਪੇਸ਼ੀ ਹੋਣੀ ਹੈ। ਇਸ ਪਟੀਸ਼ਨ ਦੇ ਵਿੱਚ ਸਿੱਖਾਂ ਦੇ ਪਰਿਵਾਰਾਂ ਦੇ ਲਈ ਇਨਸਾਫ ਦੀ ਮੰਗ ਕਰਦਿਆਂ ਸਿਫਾਰਿਸ਼ ਕੀਤੀ ਹੈ ਕਿ ਉਹਨਾਂ ਨੂੰ ਨਾ ਸਿਰਫ ਜਵਾਬ ਮਿਲੇ, ਬਲਕਿ ਇਨਸਾਫ ਦੀ ਯਥਾਰਥ ਪ੍ਰਕਿਰਿਆ ਵੀ ਪ੍ਰਾਰੰਭ ਕੀਤੀ ਜਾਵੇ। ਇਹ ਇੱਕ ਮਾਨਵੀ ਅੱਤਵਾਦੀ ਜੰਗ ਵੀ ਹੈ, ਜਿਸ ਵਿੱਚ ਰਾਜਨੀਤਿਕ ਅਤੇ ਸਮਾਜਿਕ ਕਦਰਾਂ ਨੂੰ ਪ੍ਰਮਾਣਿਤ ਕਰਨ ਦੀ ਜ਼ਰੂਰਤ ਹੈ। ਦਸਤਖਤ ਕੀਤੇ ਜਾ ਰਹੇ ਕਾਨੂੰਨੀ ਦਸਤਾਵੇਜ਼ ਅਤੇ ਅਦਾਲਤੀ ਕਾਗਜ਼ਾਂ ਦਾ ਇੱਕ ਦ੍ਰਿਸ਼। ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਦਰਜ ਕੀਤੀਆਂ ਪਟੀਸ਼ਨਾਂ ਵਿੱਚ ਕਈ ਸਰਕਾਰੀ ਧਿਰਾਂ ਵੱਲੋਂ ਜਵਾਬ ਨਾ ਆਉਣਾ ਇਹ ਦਰਸਾਉਂਦਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਬੇਕਦਰੇ, ਬੇਲੋਚੀ ਅਤੇ ਦੇਰ ਰੱਖ ਰਹੇ ਹਨ। ਹਾਲਾਂਕਿ ਭਾਈ ਦਰਸ਼ਨ ਸਿੰਘ ਘੋਲੀਆ ਅਤੇ ਕਮੇਟੀ ਦੇ ਸਾਥੀਆਂ ਨੇ ਇਹ ਸਿਫਾਰਿਸ਼ ਕੀਤੀ ਹੈ ਕਿ ਜਵਾਬ ਨਾ ਦੇਣ ਵਾਲੀਆਂ ਸਰਕਾਰੀ ਧਿਰਾਂ ਨੂੰ ਜੁਰਮਾਨਾ ਲੱਗੇ ਅਤੇ ਉਹਨਾਂ ਨੂੰ ਇਨਸਾਫ ਦੇ ਰਸਤੇ ਤੇ ਲਿਆਂਦਾ ਜਾਵੇ। ਇਹ ਵੀ ਦੇਖਣਾ ਮਹੱਤਵਪੂਰਨ ਹੈ ਕਿ ਕਿਵੇਂ ਸਿੱਖ ਭਾਈਚਾਰੇ ਨੂੰ ਕਾਨੂੰਨੀ ਢਾਂਚੇ ਦੇ ਅਧੀਨ ਸਹੀ ਇਨਸਾਫ ਪ੍ਰਾਪਤ ਹੋ ਸਕਦਾ ਹੈ। ਭਾਈ ਦਰਸ਼ਨ ਸਿੰਘ ਘੋਲੀਆ ਕਾਰਕੁਨਾਂ ਦੇ ਇੱਕ ਸਮੂਹ ਨਾਲ ਗੱਲਬਾਤ ਕਰਦੇ ਹੋਏ।
ਦਰਸ਼ਨ ਸਿੰਘ ਘੋਲੀਆ ਨੇ ਗੱਲਬਾਤ ਰਾਹੀਂ ਸਪਸ਼ਟ ਕੀਤਾ ਹੈ ਕਿ ਕੁਝ ਸਰਕਾਰੀ ਅਧਿਕਾਰੀ ਨਾਖੁਸ਼ ਹਨ ਤੇ ਉਹ ਜਵਾਬ ਦੇਣ ਅਤੇ ਨਿਆਂ ਦੇ ਰਸਤੇ ਤੇ ਚੱਲਣ ਤੋਂ ਕੰਨੀ ਕਤਰਾ ਰਹੇ ਹਨ। ਉਹਨਾਂ ਫਿਰ ਵੀ ਉਮੀਦ ਜ਼ਾਹਰ ਕੀਤੀ ਹੈ ਕਿ ਹਾਈ ਕੋਰਟ ਦੇ ਸਖਤ ਰੁਖ ਦੇ ਨਾਲ ਸਿੱਖਾਂ ਨੂੰ ਇਨਸਾਫ ਮਿਲੇਗਾ ਤੇ ਇਹ ਸਿੱਖ ਭਾਈਚਾਰੇ ਦੇ ਲਈ ਇਮਤਿਹਾਨ ਦਾ ਸਮਾਂ ਹੈ। ਕਾਨੂੰਨ ਅਤੇ ਜਜ਼ਬੇ ਦੇ ਤਹਿਤ ਸਿੱਖਾਂ ਨੂੰ ਭਾਵੇਂ ਚਾਰ ਦਹਾਕੇ ਨਿਆਂ ਨਹੀਂ ਮਿਲ ਸਕਿਆ, ਪਰ ਹੁਣ ਇਹ ਇਨਸਾਫ ਸਿੱਖਾਂ ਲਈ ਸੱਜਰੀ ਸਵੇਰ ਵਰਗਾ ਹੋਵੇਗਾ। ਅਦਾਲਤ ਦੇ ਕਮਰੇ ਵਿੱਚ ਜੱਜ ਚੇਤਾਵਨੀ ਦੇ ਰਹੇ ਹਨ। ਇੱਥੇ ਜ਼ਿਕਰਯੋਗ ਹੈ ਕਿ ਜਸਟਿਸ ਕੁਲਦੀਪ ਸਿੰਘ ਤਿਵਾੜੀ ਨੇ ਜਵਾਬ ਨਾ ਦੇਣ ਵਾਲੀਆਂ ਧਿਰਾਂ ਪ੍ਰਤੀ ਸਖਤ ਰੁਖ ਅਪਣਾਉਂਦਿਆਂ ਦਸ-ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਹੈ। ਪੰਜ ਅਗਸਤ ਨੂੰ ਹਾਈ ਕੋਰਟ 'ਚ ਸਾਰੀਆਂ ਧਿਰਾਂ ਨੂੰ ਪੇਸ਼ ਹੋਣ ਦੀ ਸਖਤ ਚੇਤਾਵਨੀ ਦਿੱਤੀ ਹੈ। ਇਸ ਚੇਤਾਵਨੀ ਨੇ ਸਰਕਾਰੀ ਧਿਰਾਂ ਨੂੰ ਅਖਤਮਤ ਅਤੇ ਜਵਾਬਦੇਹੀ ਦਾ ਅਹਿਸਾਸ ਕਰਵਾਇਆ ਹੈ। ਹੁਣ ਇਸ ਚੇਤਾਵਨੀ ਤਹਿਤ ਕਈ ਪ੍ਰਸ਼ਾਸਨਿਕ ਅਧਿਕਾਰੀ ਜਵਾਬ ਦੇਣ ਦੀ ਤਿਆਰੀ ਵਿੱਚ ਲੱਗੇ ਹੋਏ ਹਨ। ਪ੍ਰਦਰਸ਼ਨਕਾਰੀ ਹਰਿਆਣਾ ਦੀਆਂ ਗਲੀਆਂ ਵਿੱਚ ਇਨਸਾਫ ਦੇ ਲਈ ਨਾਅਰੇਬਾਜ਼ੀ ਕਰਦੇ ਅਤੇ ਹੱਥਾਂ ਵਿੱਚ ਤਖਤੀਆਂ ਫੜ ਕੇ ਚੱਲਦੇ ਹੋਏ। ਭਾਵੇਂ ਕਿ ਇਹ ਹਲਚਲ ਜਿੱਤ ਦਾ ਸੰਕੇਤ ਹੈ, ਸਿੱਖ ਇਨਸਾਫ ਕਮੇਟੀ ਦੀਆਂ ਕੋਸ਼ਿਸ਼ਾਂ ਹਨ ਕਿ ਪੀੜਤਾਂ ਨੂੰ ਇਨਸਾਫ ਮਿਲੇ। ਇਨਸਾਫ ਦੀ ਲੜਾਈ ਅਜੇ ਵੀ ਜਾਰੀ ਹੈ ਅਤੇ ਕਮੇਟੀ ਦੇ ਸੰਘਰਸ਼ ਨੂੰ ਦਿਲੋਂ ਸਹਾਰਾ ਮਿਲ ਰਿਹਾ ਹੈ। ਹਰ ਕਦਮ ਸਿੱਖ ਭਾਈਚਾਰੇ ਦੀ ਆਵਾਜ਼ ਬਣ ਰਿਹਾ ਹੈ ਅਤੇ ਕਾਨੂੰਨੀ ਪ੍ਰਕਿਰਿਆ ਮਦਦ ਕਰ ਰਹੀ ਹੈ। ਕਮੇਟੀ ਦਾ ਇਹ ਅਹਿਮ ਰੋਲ ਹੈ, ਉਹ ਨਾ ਸਿਰਫ ਸਿੱਖਾਂ ਦੀਆਂ ਮੰਗਾਂ ਨੂੰ ਉਚਾਰਨ ਕਰਦੇ ਹਨ, ਬਲਕਿ ਇਹ ਸਿੱਖ ਭਾਈਚਾਰੇ ਦੇ ਭਵਿੱਖ ਲਈ ਇੱਕ ਰੂਪਕ ਅਤੇ ਸਪਸ਼ਟ ਮਾਰਗ ਪ੍ਰਦਾਨ ਕਰ ਰਹੇ ਹਨ। ਉੱਨੀ ਸੌ ਚੁਰਾਸੀ ਦਾ ਇੱਕ ਫਲੈਸ਼ਬੈਕ, ਪਰਿਵਾਰਾਂ ਦੀ ਤਬਾਹੀ ਦੀ ਫੁਟੇਜ ਦੇਖਦੇ ਹੋਏ ਮੌਜੂਦਾ ਸਮੇਂ ਦੇ ਸਰਗਰਮੀ। ਸੱਜਣ ਕੁਮਾਰ ਨੂੰ ਦਿੱਲੀ ਦੰਗਿਆਂ ਵਿੱਚ ਸਜ਼ਾ ਅਤੇ ਜੁਰਮਾਨਾ ਲੱਗਣ ਤੋਂ ਬਾਅਦ ਸਿੱਖ ਇਨਸਾਫ ਕਮੇਟੀ ਨੂੰ ਇਹ ਲੜਾਈ ਜਿੱਤਣ ਦੀ ਉਮੀਦ ਜਾਗੀ ਹੈ। ਇਹ ਲੜਾਈ ਸਿਰਫ ਇਨਸਾਫ ਲਈ ਹੈ, ਬਲਕਿ ਇੱਕ ਸਮਾਜਿਕ ਅਦਾਲਤ ਨੂੰ ਸਥਾਪਿਤ ਕਰਨ ਦੀ ਯਾਤਰਾ ਹੈ, ਜਿਸ ਵਿੱਚ ਸਾਰੇ ਭਾਈਚਾਰੇ ਦੇ ਲੋਕਾਂ ਨੂੰ ਸੇਵਾਵਾਂ ਅਤੇ ਨਿਆਂ ਦੀ ਗਰੰਟੀ ਹੈ। ਭਾਈ ਦਰਸ਼ਨ ਸਿੰਘ ਘੋਲੀਆ ਸੂਰਜ ਡੁੱਬਦੇ ਵੇਲੇ ਅਦਾਲਤ ਦੀ ਇਮਾਰਤ ਦੇ ਸਾਹਮਣੇ ਖੜ੍ਹੇ ਦਿਖਾਈ ਦੇ ਰਹੇ ਹਨ। ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਦੀ ਜੰਗ ਇੱਕ ਲੰਮੀ ਜੰਗ ਹੈ, ਪਰ ਇਹ ਜੰਗ ਇਨਸਾਫ ਦੀ ਹੈ ਅਤੇ ਜਿੱਤ ਦੇ ਲਈ ਜਾਰੀ ਰਹੇਗੀ। ਇਹ ਲੜਾਈ ਸਿੱਖ ਭਾਈਚਾਰੇ ਦੀ ਇਨਸਾਫ ਦੀ ਯਾਤਰਾ ਨੂੰ ਸਫਲ ਬਣਾਵੇਗੀ ਅਤੇ ਇਹ ਦਰਸਾਉਂਦੀ ਹੈ ਕਿ ਇਨਸਾਫ ਕਿਸੇ ਵਕਤ ਵੀ ਹੱਥ ਲੱਗ ਸਕਦਾ ਹੈ, ਪਰ ਜਿਹੜਾ ਨਿਆਂ ਜਾਂ ਸਹੀ ਅਦਾਲਤ ਅੰਤ ਵਿੱਚ ਜਿੱਤਦੀ ਹੈ। ਕਦਮ ਨੂੰ ਭਾਵਨਿਕ ਅਤੇ ਕਾਨੂੰਨੀ ਤੌਰ ਤੇ ਸਹੀ ਪੱਧਰ ਤੇ ਪ੍ਰਮਾਣਿਤ ਕਰਨਾ ਜ਼ਰੂਰੀ ਹੈ, ਤਾਂ ਜੋ ਇਹ ਸਿੱਖਾਂ ਦੀ ਕਹਾਣੀ ਉਹਨਾਂ ਨੂੰ ਦਿਲੋਂ ਸਥਾਪਿਤ ਕਰਨ ਦੀ ਕਦਰ ਕੀਤੀ ਜਾ ਸਕੇ। ਜੇਕਰ ਆਪ ਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੈ ਤਾਂ ਆਪ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨੀ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਸਤਿ ਸ੍ਰੀ ਅਕਾਲ ਜੀਓ।